ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਆਪਾਂ ਬਾਈ ਤੋਂ ਤੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਨੇੜੇ ਤੇ ਸਲਾਦਪੁਰ ਆ ਜਾਂਦਾ ਜੀ, ਇੱਧਰ ਭਗਤਾ ਭਾਈ ਕਾ ਰਾਮਪੁਰਾ ਫੂਲ ਵਿਚਾਲੇ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ।
ਠੀਕ ਹੈ ਜੀ।
ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਬਾਈ ਜੀ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਬਾਈ?
ਰਾਤ ਸੂਈ ਹੈ ਜੀ।
ਰਾਤ ਸੂਈ ਹੈ। ਜੇਰ ਪੈ ਗਈ ਬਾਈ?
ਹਾਂਜੀ, ਜੇਰ ਪੈ ਗਈ, ਓਕੇ ਜੀ।
ਬੱਚਾ ਕੀ ਹੈ ਬਾਈ ਮਗਰ?
ਬੱਚੀ ਹੈ ਜੀ, ਬਹੁਤ ਚੰਗੀ ਬੱਚੀ, ਪੂਰੀ ਚ ਕੁਆਲਿਟੀ ਵਾਲੀ ਜੀ।
ਬੱਚੀ ਬੜੀ ਚੰਗੀ ਹੈ ਨਾ। ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਬੱਚੀ ਬਹੁਤ ਚੰਗੀ ਹੈ।
ਹਾਂਜੀ, ਨਾਸ ਨੂਸ ਗੁਲਾਬੀ ਨਾਸਾ, ਚੰਗਾ ਟੀਕਾ ਲੱਗਿਆ ਵਾ, ਆਪਾਂ ਨੂੰ ਤਾਂ ਪਤਾ ਨਹੀਂ ਵੀ ਕਿਹੜਾ ਲੱਗਿਆ, ਪਰ ਚੰਗਾ ਵੀ ਮਤਲਬ ਨਸਲ ਦੱਸਦੀ ਹੈਗਾ।
ਠੀਕ ਆ। ਹੂੰ, ਠੀਕ ਆ ਬਾਈ।
ਹਾਂ
ਕਿੰਨਾ ਬੋਲਾ ਕੱਢਿਆ ਬਾਈ ਫਿਰ ਇਹਦਾ?
ਬਾਈ ਜੀ, ਇਹਦੇ ਕੋਲ ਹੈਗਾ ਹੈਗਾ ਮੰਨ ਕੇ ਚੱਲੋ ਵੀ ਦਸ ਗਿਆਰਾਂ ਲੀਟਰ ਬੌਲਾ, ਕੱਲ ਦੀ ਸੂਈ ਆ ਹਲੇ।
ਠੀਕ ਠੀਕ ਆ।
ਯਾਨੀ ਆਪਾਂ ਨੂੰ ਉਮੀਦ ਇਹਦੀ ਚੌਦਾਂ ਪੰਦਰਾਂ ਕਿਲੋ ਦੀ ਹੈ।
ਹੂੰ ਹੂੰ
ਬਾਕੀ ਅਗਲੇ ਦੀ ਮੂਹਰੇ ਸਮਾਈ ਹੈ ਜੀ, ਆਪ ਆਪਦੀ ਬੰਦਾ ਸਮਝ ਨਾਲ ਲੈ ਕੇ ਜਾਵੇ।
ਸਹੀ ਗੱਲ ਆ। ਆਰਡਰ ਬੜਾ ਕਮਾਲ ਆ ਨਾ, ਬਹੁਤ ਸੋਹਣਾ ਆਰਡਰ ਬਾਈ।
ਬਾਕੀ ਸੀਲ ਠੰਡੀ ਤੇ ਥਾਂ ਲੇਵਾ ਦੇਖੋ ਜੀ,
ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਚੋਣ ਬੜਾ ਚੰਗਾ ਗਾ।
ਬੜਾ ਚੰਗਾ ਚੋਣ ਚਾਣ ਲੱਗਿਆ ਜੀ। ਹਾਂ,
ਠੀਕ ਆ, ਖੋਲਿਓ ਬਾਈ, ਤੋਰਿਓ ਮਾੜੀ ਜੀ।
ਇਹ ਤਾਂ ਥੋੜੀ ਸਮਾਈ ਚ ਨਹੀਂ ਸੀ ਪਹਿਲਾਂ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚਮਕ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਾਈ। ਤੇ ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ ਬਾਈ।
ਹੌਲੀ ਪੁੱਤ ਹੌਲੀ।
ਮੋੜ ਲਿਆ ਬਾਈ।
ਇਹਦਾ ਜੀ ਉਹਨਾਂ ਦੇ ਬੰਦਿਆਂ ਦੀ ਸਮਾਈ ਨਹੀਂ ਸੀ, ਨਸਲ ਕੁਆਲਿਟੀ ਤਾਂ ਬਾਹਲੀ ਚੰਗੀ ਹੈ ਜੀ।
ਕੀ ਮੁੱਲ? ਓਕੇ ਬਾਈ, ਕੀ ਮੁੱਲ ਆਈ ਜਾਇਜ਼?
ਬਾਈ ਜੀ ਜਿਹੜਾ ਅੱਜ ਆਪਾਂ ਮੁੱਲ ਕਰਨਾ ਹੈਗਾ, ਮੁੱਲ ਵਾਧਾ ਘਾਟਾ ਕਿਸੇ 'ਚ ਨਹੀਂ ਹੋਣਾ ਜੀ।
ਹੂੰ
ਜਿਵੇਂ ਆਪਾਂ ਬੰਦਾ ਜਿਹੜਾ ਆਪਾਂ ਨੂੰ ਮੁੱਲ ਚੰਗਾ ਲੱਗੇ ਉਹੀ ਫੋਨ ਲਾਵੇ, ਕੋਈ ਚੱਕਰ ਨਹੀਂ ਗਾ।
ਓਕੇ। ਹੂੰ
ਜੇ ਆਪਾਂ ਨੂੰ ਅਗਲੇ ਨੂੰ ਇਹ ਮੁੱਲ ਵੀ ਜ਼ਿਆਦਾ ਲੱਗੂ ਕੋਈ ਚੱਕਰ ਨਹੀਂ, ਕੋਈ ਪਤਾ ਐਵੇਂ ਬੰਦਾ ਬੰਦੇ ਬੰਦੇ ਫੋਨ ਲਾਉਣ ਦਾ ਕੋਈ ਫਾਇਦਾ ਨਹੀਂ ਗੱਲਾਂ ਦਾ।
ਸਹੀ ਗੱਲ ਆ ਬਾਈ, ਹਨਾ।
ਜਿਹੜੇ ਜਾਇਜ਼ ਮੁੱਲ ਕਲੇ ਛੋੜ ਛੱਪੇ ਹੋਊਗਾ ਜੀ।
ਹੂੰ
ਮੁੱਲ ਆਪਣਾ ਹਰੇਕ ਨੂੰ ਪੰਜ ਦਸ ਹਜ਼ਾਰ ਦਾ ਵੱਟਾ ਆਪੇ ਬੰਦੇ ਨੂੰ ਪਤਾ ਲੱਗ ਜਾਂਦਾ ਦੇਖ ਕੇ ਨਾ ਜੀ।
ਸਹੀ ਗੱਲ ਆ ਬਾਈ, ਮੰਗ ਲਾ ਕੁਛ ਹਨਾ, ਮੁੜ ਕੇ ਦਸ ਹਜ਼ਾਰ ਪੰਜ ਹਜ਼ਾਰ ਘੱਟ ਜਾਵੇ ਕੋਈ ਫਾਇਦਾ ਨਹੀਂ ਹਨਾ।
ਹਾਂ, ਉਹ ਗੱਲਾਂ ਹੈ ਨਹੀਂ ਵੀ ਤੁਹਾਨੂੰ ਮੁੱਲ ਫੋਨ ਤੇ ਕਰਾਂਗੇ, ਪਹਿਲਾਂ ਵੱਧ ਕਰੀ ਜਾਓ ਘੱਟ ਵੱਧ ਕਰੀ ਜਾਓ, ਕੋਈ ਫਾਇਦਾ ਨਹੀਂ। ਆਪਾਂ ਆਨਲਾਈਨ ਮੁੱਲ ਕਰਨਾ, ਪਰ ਮਾਣ ਤਾਣ ਛੋੜ ਛੱਪੇ ਵਾਲਾ ਹੋਊਗਾ।
ਹੂੰ
ਐਵੇਂ ਕੋਈ ਨਾ ਤਾਂ ਅਗਲੇ ਚੀਜ਼ ਮਿਲਣ ਲੱਗੀ ਹੈ ਨਾ ਵਿਕਣ ਲੱਗੀ, ਜਿਵੇਂ ਗੱਲਾਂ ਵਾਧੂ।
ਠੀਕ ਆ, ਸਹੀ ਗੱਲ ਆ ਬਾਈ। ਕੀ ਠੀਕ ਆ ਬਾਈ।
ਤੇ ਬਾਈ ਜੀ ਆਪਾਂ ਅੜਤਾਲੀ ਹਜ਼ਾਰ ਦੀ ਬੈਠ ਦੇਣੀ ਹੈ ਇਹ। ਚੋ ਕੇ ਪਿੱਛਾ ਦੋ ਡੰਗ ਲੈ ਜੇ, ਚਾਰ ਡੰਗ ਲੈ ਜੇ, ਕੋਈ ਚੋ ਕੇ ਜਿਵੇਂ ਜਿਵੇਂ ਜਿਹੜਾ ਕੁਛ ਦੇਖਣਾ ਸਭ ਕੁਛ ਦੇਖ ਲਈ ਇੱਥੇ, ਕੋਈ ਚੱਕਰ ਹੀ ਨਹੀਂਗਾ।
ਹੂੰ ਬਸ ਠੀਕ ਆ ਬਾਈ।
ਮੁੱਲ ਮੁੱਲ ਅੜਤਾਲੀ ਹਜ਼ਾਰ ਰੁਪਇਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਚੋਣ ਚਾਣ ਇੱਕ ਨੰਬਰ ਹੈ ਜੀ,
ਮੁੱਲ ਬਾਈ ਕਹਿੰਦਾ ਆਪਾਂ ਲੈਣ ਦੇਣ ਵਾਲੀ ਕਰਨੇ ਆ ਬਾਈ, ਕੋਈ ਚੱਕਰਾਂ 'ਚ ਨਹੀਂ ਪੈਣਾ ਵੀ ਮੰਗ ਲਾ ਕੁਛ ਤੇ ਦੇ ਦੇ ਕਿੰਨੇ ਦੀ ਹਨਾ, ਤੇ ਜਮਾਂ ਹੀ ਲੈਣ ਦੇਣ ਵਾਲੇ ਰੇਟ ਕਰਨੇ ਆ, ਅੜਤਾਲੀ ਹਜ਼ਾਰ ਰੁਪਇਆ ਮਗਰ ਬੱਚੀ ਆ।
ਕੋਈ ਲੁੱਕ ਛੁੱਪ ਵਾਲਾ ਨਹੀਂ ਜਿਵੇਂ ਆਪਾਂ ਵੀ ਬਾਅਦ ਚ ਕਰਾਂਗੇ, ਮਗਰੋਂ ਦੱਸਾਂਗੇ, ਪਹਿਲਾਂ ਵੀ ਅੜਤਾਲੀ ਹਜ਼ਾਰ ਰੁਪਏ ਲੈਣਾ ਆਪਾਂ।
ਬਹੁਤ ਠੀਕ ਆ ਬਾਈ, ਠੀਕ।
ਹਾਂ, ਬਾਕੀ ਸੀਲ ਠੰਡੀ ਦੀ ਉਹ ਵਿਖਾ ਦਿੰਦੇ ਆ, ਧਾਰਾਂ ਧੂਰਾਂ ਇੱਕ ਨੰਬਰ ਹੈ ਜੀ।
ਹੂੰ ਧਾਰਾਂ ਧੂਰਾਂ ਬਾਈ ਕਹਿੰਦਾ ਮਾਰ ਕੇ ਦਿਖਾਣੇ, ਕੋਈ ਚੱਕਰ ਨਹੀਂ।
ਕੋਈ ਜੇ ਅਗਲੇ ਨੂੰ ਬੰਦੇ ਨੂੰ ਬਾਈ ਜੀ ਇਹ ਵੀ ਮੁੱਲ ਜ਼ਿਆਦਾ ਲੱਗਦਾ, ਉਹ ਤਾਂ ਫਿਰ ਹੱਲ ਨਹੀਂ ਜੀ ਗੱਲ ਦਾ ਕੋਈ।
ਸਹੀ ਗੱਲ ਆ ਬਾਈ। ਹੂੰ
ਐਵੇਂ ਆਪਾਂ ਮੁੜ ਕੇ ਬਾਈ ਤੂੰ ਇੰਨੇ ਲੈ ਲਾ, ਫਲਾਨਾ ਲੈ ਲਾ, ਕੋਈ ਗੱਲਾਂ ਦਾ ਟਾਈਮ ਪਾਸ ਕਰਨ ਦਾ ਕੋਈ ਫਾਇਦਾ ਨਹੀਂ, ਨਾ ਤਾਂ ਆਪਣੇ ਕੋਲ ਟਾਈਮ ਹੁੰਦਾ ਇੰਨਾ, ਐਵੇਂ ਕਹੀ ਜਾਵੇ ਉਹ ਆਪਾਂ ਆਪ ਹੀ ਨਹੀਂ ਉਹ ਜਿਹਾ ਕਰਦੇ ਜੀ।
ਹੂੰ ਸਹੀ ਗੱਲ।
ਆਪਣਾ ਉਹਦਾ ਹੈ ਨਹੀਂ ਪੰਜ ਦਸ ਪੰਜ ਸੱਤ ਹਜ਼ਾਰ ਕਮਾਉਣਾ ਇੱਕ ਚੋਂ ਹੀ, ਉਹ ਕੰਮ ਨਹੀਂ ਆਪਾਂ ਤਾਂ ਚੱਲ ਨਾਗ ਵੱਧ ਲਿਆਉਣੇ ਉਹਦੇ।
ਹੂੰ ਹੂੰ
ਠੀਕ ਗੱਲ। ਆਹ ਦੇਖੋ ਜੀ, ਥਣ ਦਿਖਾ ਦਿਓ ਇੱਧਰ ਦੀ ਜੀ, ਨੇੜ ਦੀ ਥਣ ਕੱਢਿਆ ਦੇਖ ਲਓ ਕਿੰਨਾ ਸੀ, ਗੁਲਾਬੀ ਥਣ ਹੈ ਜੀ, ਰੂਮ ਵਰਗੀ ਚਵਾਈ ਹੋਊਗੀ।
ਲੈ ਥਣ ਬੜਾ ਕਮਾਲ ਦਾ ਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਆਹ ਚਵਾਈ ਦੇਖੋ ਜੀ ਥੱਲੇ,
ਚਵਾਈ ਦਿਖਾਉਣੇ ਬਈ, ਚੋਣ ਬੜਾ ਚੰਗਾ ਲੱਗਿਆ ਹਨਾ, ਚੋਣ ਬੜਾ ਚੰਗਾ ਲੱਗਾ, ਚਵਾਈ ਦੇਖੋ।
ਲਓ ਜੀ ਇਹ ਚਵਾਈ ਵੇਖੋ ਜੀ। ਮੈਂ ਨਾ ਵੀ ਡੇਢ ਲੱਖ ਲਈ ਨੂੰ ਨਹੀਂ ਚੋਣ ਲੱਗਦਾ ਇਹ।
ਸਹੀ ਗੱਲ ਆ ਬਈ, ਸਹੀ ਗੱਲ ਆ।
ਲੈ
ਹਾਂ ਲੈ ਕਿਆ ਬਾਤ ਆ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਆਹ ਮਗਰਲੇ ਥਣ ਦੇਖ ਲਓ, ਆਹ ਮਗਰਲੇ ਥਣਾਂ ਦੀ ਚਵਾਈ ਹੈ ਜੀ, ਜਿੱਥੇ ਖੜੀ ਆਈ ਖੜੀ ਰਹਿਣਾ ਜੀ,
ਚਵਾਈ ਬਹੁਤ ਚੰਗੀ ਆ ਯਾਰ ਹਨਾ। ਹੂੰ ਹੈਲਦੀ ਭੋਰਾ ਨਹੀਂ ਹਨਾ।
ਮਤਲਬ ਹੀ ਨਹੀਂ ਜੀ, ਭਾਵੇਂ ਜਵਾਕ ਬਿਠਾ ਦੀ ਥੱਲੇ,
ਸਹੀ ਗੱਲ ਆ। ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਇੱਧਰ ਦੀ ਉੱਠ ਕੇ ਭਾਵੇਂ ਐਂ ਦੀ ਬਹਿ ਜਾਓ, ਕੋਈ ਚੱਕਰ ਨੀ ਗਾ। ਲੈ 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 ਲੈ,
ਆਰਡਰ ਬਹੁਤ ਚੰਗਾ ਬਾਈ, ਫਿਟਿੰਗ ਬਾਹਲੀ ਚੰਗੀ ਆ। ਉਧਰੋਂ ਉੱਠ ਕੇ ਇੱਧਰ ਬਹਿ ਜਾ, ਲੱਤਾਂ ਮਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ ਬਾਈ।
ਕੋਈ ਚੱਕਰ ਨਹੀਂ ਜੀ ਕਿਸੇ ਕਿਸਮ ਦਾ ਵੀ, ਹੀਟਿੰਗ ਵਾਲਾ ਆਰਡਰ ਆ।
ਕਿਆ ਬਾਤ ਆ ਬਾਈ, ਮੈਂ ਕਹਿੰਦਾ ਠੰਡੀ ਸੀਲ ਆ, ਮੁੱਲ ਵੀ ਜਮਾ ਜਾਇਜ਼ ਹੀ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਹੁੰਦੀ ਆ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ, ਇਹ ਮੰਨ ਕੇ ਚੱਲੋ ਜੀ ਛੇ ਸੱਤ ਦਿਨ ਲੈਂਦੀ ਆ ਹਲੇ।
ਛੇ ਸੱਤ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਮਾਲਕ ਨੇ ਦੱਸਿਆ ਸੀ ਪਿਛਲੇ ਸੂਏ ਚੌਦਾਂ ਪੰਦਰਾਂ ਕਿਲੋ, ਤੇ ਹੁਣ ਬੰਦਾ ਆਪਦੀ ਸਮਝ ਨਾਲ ਲੈ ਜੇ, ਮੰਨ ਕੇ ਚੱਲੋ ਜੋ ਮਰਜ਼ੀ ਮੰਨ ਕੇ, ਤੇ ਆਪਾਂ ਮੰਨ ਕੇ ਚੱਲ ਗੱਲ ਉਨੀ ਕਰਦੇ ਹੁੰਦੇ ਜੀ, ਐਵੇਂ ਕੋਈ ਫਾਇਦਾ ਨਹੀਂ ਕੋਈ।
ਖੋਲਿਓ ਬਾਈ, ਤੋਰਿਓ। ਹੂੰ ਆਰਡਰ ਬੜਾ ਚੰਗਾ ਹਨਾ, ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਠੰਡੀ ਠੁੰਡੀ ਫੁੱਲ ਆ ਹਨਾ।
ਪੂਰਾ ਫੀਟਿੰਗ ਵਾਲਾ ਆਰਡਰ ਆ। ਹਟ ਜਾ ਪੁੱਤ, ਪੂਰੀ ਠੰਡੀ ਜੀ।
ਹੂੰ ਫੇਸ ਬਹੁਤ ਚੰਗਾ, ਚੰਗੀ ਆ, ਸੁਨੱਖੀ ਆ ਬੈੜ ਬਾਈ।
ਚੱਲ ਪੁੱਤ
ਬਾਕੀ ਤੋਰਾ ਤਾਰਾ ਦਿਖਾਉਨੇ ਆ, ਸਮੀ ਪਲੀ ਆ ਬੈੜ, ਕਲਰ ਬਹੁਤ ਚੰਗਾ ਗਰਮਾ ਯਾਰ।
ਆ ਜਾ,
ਤੋਰਾ ਤਾਰਾ ਚੈੱਕ ਕਰੋ ਬਾਈ, ਕਮਾਲ ਆ।
ਹੌਲੀ ਹੌਲੀ ਪੁੱਤ ਹੌਲੀ ਹੌਲੀ।
ਮੋੜ ਲਿਓ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਬਾਈ ਜੀ ਅੜਤਾਲੀ ਹਜ਼ਾਰ ਦੀ ਇਹਦੇ ਬੈੜ,
ਅੜਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਬਸ ਮਾਨਤਾ ਨੂੰ ਉਹੀ ਹੋਣਾ ਜੀ, ਮੁੱਲ ਮੁੱਲ ਨਹੀਂ ਜੀ ਆਪਣਾ।
ਬਹੁਤ ਠੀਕ। ਹੂੰ ਅੜਤਾਲੀ,
ਮੰਗਣ ਤਾਂ ਹੁਣ ਪਚਵੰਜਾ ਮੰਗ ਲਓ, ਸੱਠ ਮੰਗ ਲਓ, ਮੁੜ ਘਟੀ ਜਾਊ, ਕੋਈ ਫਾਇਦਾ ਨਹੀਂ ਜੀ।
ਸਹੀ ਗੱਲ ਆ, ਅੜਤਾਲੀ ਹਜ਼ਾਰ ਰੁਪਏ।
ਕੋਈ ਇਹ ਨਹੀਂ ਗੱਲ ਜੀ ਆਪਾਂ ਮਤਲਬ ਮੁੜ ਕੇ ਕਿਸੇ ਨੂੰ ਫੋਨ ਤੇ ਕਰਾਂਗੇ, ਕਿਸੇ ਨੂੰ ਘੱਟ ਕਹਿਤਾ, ਕਿਸੇ ਨੂੰ ਵੱਧ ਜੀ, ਸਾਰਿਆਂ ਲਈ ਇੱਕ ਰੇਟ ਹੈ ਜੀ।
ਠੀਕ ਆ।
ਹਾਂਜੀ,
ਹੂੰ ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ। ਲੇਵਾ ਪਛਾਣ ਤੋਂ ਵੀ ਚੈੱਕ ਕਰ ਲਓ।
ਦੁੱਧ ਤਾਂ ਜਿਹਨੇ ਮੰਨ ਕੇ ਚੱਲੋ ਆਪਾਂ ਨੂੰ ਉਮੀਦ ਇਹਦੀ ਸੋਲਾਂ ਸਤਾਰਾਂ ਕਿਲੋ ਦੀ, ਅਗਲਾ ਜੋ ਮਰਜ਼ੀ ਮੰਨ ਕੇ ਲੈ ਜੀ।
ਬਹੁਤ ਠੀਕ ਆ ਬਾਈ।
ਹਾਂਜੀ,
ਹੂੰ ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਬਾਈ,
ਇਹਨੇ ਵੀ ਦੂਜੇ ਸੂ ਸੂਣਾ ਬਾਈ ਜੀ,
ਕਿੰਨੇ ਦਿਨ ਲੈਂਦੀ ਹੈ ਬਾਈ?
ਬਸ ਇਹ ਪੰਜ ਛੇ ਦਿਨ ਇਹ ਲਊ ਜੀ।
ਪੰਜ ਛੇ ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਪੰਦਰਾਂ ਲੀਟਰ ਦੱਸਿਆ ਜੀ ਪਿਛਲੇ ਸੂਏ ਦਾ।
ਪੰਦਰਾਂ ਲੀਟਰ। ਆਰਡਰ ਬੜਾ ਚੰਗਾ ਹਨਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ ਹਾਂਜੀ, ਆਰਡਰ ਢਿੱਲਾ ਢੁੱਲਾ ਬਹੁਤ ਹੈ ਜੀ, ਥਣ ਥੁਣ ਬਹੁਤ ਚੰਗਾ ਲੱਗਿਆ।
ਖੋਲੇ ਬਈ ਤੋਰੇ, ਮੁੱਠੀ ਵਾਲਾ ਥਣ ਲੱਗਿਆ ਬਾਈ, ਢਿੱਲਾਂ ਢੁੱਲਾਂ ਤੋਂ ਜੱਜਮੈਂਟ ਲਾ ਲਿਓ, ਸਾਰੀਆਂ ਬਲ ਢਿੱਲਾਂ ਕੱਢੋ।
ਹਾਂਜੀ, ਸਭ ਕੁਝ ਬੰਦਾ ਆਪ ਦੇਖ ਕੇ ਲੈ ਕੇ ਜਾਵੇ ਜੀ।
ਹੂੰ ਫੇਸ ਬੜਾ ਚੰਗਾ ਹਨਾ, ਕਲਰ
ਮਿਕਸ ਨਾਲੇ ਮਿਕਸ ਬਰੀਡ ਆ, ਨਾ ਗਰਮੀ ਮੰਨੇ ਇਹ।
ਸਹੀ ਗੱਲ ਆ, ਕਲਰ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਚੰਗੀ ਆ, ਸਾਫ ਸੁਥਰੀ ਆ ਬੈੜ, ਕੱਚੀ ਜ਼ਰੂਰ ਆ, ਦਿਨ ਹਜੇ ਗਰਮ ਵਾਲੀ ਲੈਂਦੀ ਆ।
ਬਸ ਪੰਜ ਸੱਤ ਦਿਨ ਦੀ ਜਿਹੜੀ ਕੱਚੀ ਕੱਚੀ ਹੈ ਜੀ, ਤਾਂ ਹੀ ਇਹ ਭਾਅ ਜੀ ਆਪਣਾ।
ਹੂੰ ਸਹੀ ਗੱਲ ਆ ਕੀ।
ਜੇ ਬੰਦਾ ਕੋਈ ਵੇਚਣ ਨੂੰ ਵੀ ਲੈਂਦਾ, ਅਗਲੇ ਨੂੰ ਕਮਾਈ ਬੈਠ ਤਾਂ ਪਚਵੰਜਾ ਹਜ਼ਾਰ ਦੀ ਆਪਣੇ ਪਤਾ, ਪਰ ਆਪਾਂ ਅੜਤਾਲੀ ਹਜ਼ਾਰ ਦੀ
ਹੂੰ ਅੜਤਾਲੀ ਹਜ਼ਾਰ, ਠੀਕ ਆ, ਅੜਤਾਲੀ ਅੜਤਾਲੀ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊ।
ਅੜਤਾਲੀ ਦੀ ਵੀ ਦੇ ਦੇਣੀ।
ਤਿੰਨ ਦਿਖਾਈਆਂ, ਤਿੰਨਾਂ ਦਾ ਹੀ ਅੜਤਾਲੀ ਅੜਤਾਲੀ ਮੁੱਲ ਆ ਬਾਈ, ਮੁੱਲ ਜਾਇਜ਼ ਨੇ, ਮਾਨਤਾਨ ਜ਼ਰੂਰ ਹੋ ਜਾਊਗਾ।
ਦੂਜਾ ਸੂਆ ਪਿਓਰ ਰੀਜਨਲ, ਦੂਜਾ ਸੂਆ ਤਿੰਨਾਂ ਦਾ ਹੀ ਦੂਜਾ ਦੂਜਾ ਸੂਆ ਜੀ।
ਹੂੰ ਚਾਰ ਨੰਬਰ ਬਾਈ, ਕਿਹੜਾ ਸੂਆ?
ਇਹ ਮੰਨ ਲਓ ਵੀ ਅਗਲੇ ਤਾਂ ਆਪਾਂ ਨੂੰ ਦੂਜੇ ਹੀ ਗਰੀਬ ਘਰੇ ਸੀਗੀ ਥੋੜੀ ਜਿਹੀ, ਸਮਾਈ ਨਹੀਂ ਸੀਗੀ।
ਠੀਕ ਆ,
ਦੁੱਧ ਮੰਨ ਲਾ ਕੇ ਚਲੋ ਵੀ ਅਗਲੇ ਨੇ ਵੀਹ ਲੀਟਰ ਦੱਸਿਆ ਜੀ ਕੱਢਿਆ ਦਾ, ਵੀ ਆਪਾਂ ਹੁਣ ਜੋ ਮਰਜ਼ੀ ਮੰਨ ਕੇ ਲੈ ਲਓ।
ਅੱਛਾ। ਹੂੰ ਸਮਾਈ ਨਹੀਂ ਤੋਰਿਓ ਬਾਈ ਮੜੀ।
ਥੋੜੀ ਸਮਾਈ ਚ ਉਹਨਾਂ ਦੇ ਘਰੇ ਹੁੰਦਾ ਜੀ ਥੋੜੀ ਸਿਸਟਮ, ਪਰ ਉਹ ਐ ਮੰਨ ਲਾ ਢਿੱਲਾਂ ਢੁੱਲਾਂ ਦੇਖੋ ਜੀ, ਹਲੇ ਤਾਂ ਕੱਚੀ ਹੈ ਜੀ ਹਫ਼ਤੇ ਦੀ ਇਹ।
ਢਿੱਲਾਂ ਬਹੁਤ ਪਈਆਂ ਹਨਾ, ਥਣ ਬਹੁਤ ਚੰਗਾ, ਢਿੱਲਾਂ ਬਹੁਤ, ਕੱਚੀ ਜ਼ਰੂਰ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲਿਓ, ਬਣੂਗੀ ਚੰਗੀ ਹੈ ਨਾ।
ਹਾਂਜੀ, ਬਣੂ ਬਹੁਤ ਚੰਗੀ ਜੀ, ਬੰਦਾ ਸਾਂਭਣ ਵਾਲਾ ਲੈ ਜਾਏਗਾ ਕੋਈ, ਨਾਲੇ ਦੁੱਧ ਬਹੁਤ ਦੇਊ ਜੀ, ਨਾਲੇ ਗਾਂ ਨੂੰ ਵਧਣ ਵਾਲੀ ਚੀਜ਼ ਆ।
ਹੂੰ ਸਹੀ ਗੱਲ ਆ ਬਾਈ, ਫੇਸ ਬੜਾ ਚੰਗਾ ਕਰਮ ਆਈ ਦਾ।
ਇਹਦਾ ਮੰਨ ਲਾ ਨੌ ਨੂੰ ਵੀ ਹਾਲ ਖਰਾਬ ਜੀ, ਬੁਰਾ ਹਾਲ ਆ ਗਿਆ
ਸਹੀ ਗੱਲ ਆ ਬਾਈ, ਨੌ ਨੂੰ ਲਹਾਉਣ ਵਾਲੇ ਆ ਬਾਈ, ਥੋੜੇ ਜਿਹੇ ਵਧੇ ਵੇ ਆ ਨੌ ਨੂੰ ਵੀ। ਕੀ ਮੁੱਲ ਆ ਫਿਰ ਇਹਦਾ ਜਾਇਜ਼?
ਬਾਈ ਜੀ। ਇਹ ਵੀ ਅੜਤਾਲੀ ਦੇ ਦਾਂਗੇ ਅੱਜ ਕੱਚੀ ਕਰਕੇ।
ਠੀਕ ਆ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ
ਇਹਦਾ ਮੰਨ ਲਾ ਨੌ ਨੂੰ ਸੈੱਟ ਕਰਕੇ ਤਿਆਰ ਕਰਕੇ ਤਾਂ ਸੱਠ ਹਜ਼ਾਰ ਦੀ ਵੜ ਜੀ।
ਠੀਕ ਆ,
ਥਣ ਥੂਣ ਦਿਖਾ ਦੇ ਪੂਰਾ, ਮੁੱਠੀ ਦਾ ਥਣ ਲੱਗਿਆ ਵਾ, ਨਹੀਂ ਗੱਲ ਕੋਈ,
ਖਾਣ ਬਹੁਤ ਚੰਗਾ। ਹੂੰ ਢਿੱਲਾਂ ਬਹੁਤ ਪਈਆਂ ਹਨਾ, ਕਿਆ ਬਾਤ।
ਬਾਹਲਾ ਲੇਵਾ ਲਾਓ ਜੀ।
ਹੂੰ ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਬਾਈ,
ਇਹ ਬਾਈ ਜੀ ਪਹਿਲਾ ਸੂੰਦੀ ਹੈ, ਬਸ ਇਹ ਪੰਜ ਕੁ ਦਿਨ ਲਊ, ਪੰਜ ਛੇ ਅੰਦਾਜ਼ਾ ਜਿਹਾ।
ਕਿੰਨੇ ਦਿਨ ਲੈਂਦੀ ਆ ਬਾਈ? ਖੋਲਿਓ ਬਾਈ, ਤੋਰਿਓ ਮਣੀ।
ਹਾਂਜੀ, ਬਾਕੀ ਠੰਡੀ ਠੰਡੀ ਬਹੁਤ ਹੈ ਜੀ, ਇਹ ਵੀ ਐਂ ਗੱਲ ਕੋਈ
ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨੀ।
ਮਤਲਬ ਨਹੀਂ ਜੀ, ਬਾਹਲੀ ਬਰੀਡ ਵਾਲੀ ਬੱਚੀ ਦੇਖੋ ਜੀ, ਬਾਕੀ ਥਣ ਥੁਣ ਬਹੁਤ ਚੰਗਾ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੋਣਾ ਬਾਈ।
ਹਾਂਜੀ, ਪਰੇ ਪੁੱਤ ਇਧਰ ਹੋ ਜਾ,
ਫੇਸ ਫੂਸ ਬਹੁਤ ਚੰਗਾ, ਪ੍ਰਿੰਟ ਫਰੰਟ ਚੰਗਾ ਕਰਮ ਵਾਲੀ ਦਾ, ਚੰਗੀ ਆ, ਸਮੀ ਭਲੀ ਆ ਬਾਈ।
ਆ ਜਾ।
ਫੇਸ ਦੇਖੋ, ਫੇਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬਾਹਲੀਆਂ ਬਰੀਕੀਆਂ ਜੀ ਬੈਠ ਤੇ
ਸਹੀ ਗੱਲ ਆ। ਪਹਿਲਾ ਸੂਆ ਕਰਮ ਵਾਲੀ ਸੌਂਦੀ ਆ, ਦਿਨ ਹਜੇ ਲੈਂਦੀ ਆ, ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ ਨੇ।
ਆ ਜਾ
ਕੀ ਮੁੱਲ ਆ ਬਾਈ ਇਹਦਾ?
ਬਾਈ ਜੀ। ਪਚਵੰਜਾ ਹਜ਼ਾਰ ਦੀ ਦੇਣੀ ਆ ਬਸ, ਆਪਾਂ ਮਾਨ ਤਾਨ ਛੋੜ ਛੱਪੇ ਦਾ ਕਰ ਲਾਂਗੇ ਜੀ।
ਮਾਨਤਾਨ ਹੋ ਜੂ? ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ।
ਦੁੱਧ ਬੈਠ ਦੇ ਵੀਹ ਲੀਟਰ ਪਾਉਣਾ ਜੀ ਸਮਾਈ ਵਾਲੇ ਬੰਦੇ ਕੋਲ ਜਾ ਕੇ।
ਠੀਕ ਆ ਬਾਈ।
ਲੇਵਾ ਲੂਵਾ ਬਾਹਲਾ ਜੀ ਫਾਸਟ ਆ ਜਾ।
ਹੂੰ ਲੇਵਾ ਬਹੁਤ ਆ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ ਬਾਈ, ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂਗੀ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋਊਗਾ। ਲੈ ਹਾਂ, ਗੱਠ ਲੇਵਾ ਮੂਹਰਾ ਨਾੜ, ਕਿਆ ਬਾਤ ਆ ਹਨਾ।
ਕਿਆ ਲੇਵਾ ਮੂਹਰ ਨੂੰ ਉਹਨਾਂ ਹੀ ਲੈ, ਮੂਹਰ ਨੂੰ ਹੀ ਲੇਵਾ, ਨਹੀਂ ਗੱਲ ਕੋਈ। ਕਿਆ ਨਾੜਾਂ ਨੂੜਾਂ ਦੇਖੋ ਜੀ, ਮੰਨ ਲਾ ਜਿਵੇਂ ਪਹਿਲੇ ਨਾਲ ਦੁੱਧ ਵੀਹ ਬਾਈ ਕਿਲੋ ਦੇ ਦੂ ਜੀ, ਮੰਨ ਲਾ ਜੇ ਸੇਬ ਵਾਲੇ ਬੰਦੇ ਕੋਲੇ, ਉਹ ਨਹੀਂ ਦਿੰਦੀ, ਆਪਾਂ ਨੂੰ ਹੀ ਪਤਾ ਗਾ, ਪਰ ਨਸਲ ਕੁਆਲਿਟੀ ਫੁੱਲ ਆ, ਉਦੋਂ ਸਮਾਈ ਹੈ ਜੀ ਬੰਦੇ ਦੀ।
ਸਹੀ ਗੱਲ, ਹਾਂ ਬਾਈ ਸਹੀ ਗੱਲ।
ਅੱਗੇ ਬਾਈ ਛੇ ਨੰਬਰ, ਕਿਹੜਾ ਸੂਆ ਬਾਈ?
ਇਹ ਦੂਜਾ ਸੂਆ ਸੂਣਾ ਬਾਈ ਇਹਨੇ।
ਕਿੰਨੇ ਦਿਨ ਲੈਂਦੀ ਆ ਬਾਈ?
ਬਸ ਪੰਜ ਛੇ ਕੁ ਦਿਨ ਇਹਨੇ ਲੈਣੇ ਜੀ।
ਪੰਜ ਛੇ ਦਿਨ ਲਈ।
ਹਾਂਜੀ
ਕੀ ਰਿਕਾਰਡ ਆ ਦੁੱਧ ਦਾ ਬਾਈ?
ਬਾਈ ਜੀ, ਮਾਲਕਾਂ ਨੇ ਪਹਿਲੇ ਸੂਏ ਦਾ ਦੱਸਿਆ ਜੀ ਅਠਾਰਾਂ ਲੀਟਰ, ਐਤਕੀ ਆਪਾਂ ਵੀਹ ਦੀ ਉਮੀਦ ਕਰਦੇ ਹਾਂ ਜੀ ਇਹ ਤੋਂ।
ਹੂੰ ਠੀਕ ਆ। ਥਣ ਲੇਵਾ ਬਹੁਤ ਚੰਗਾ ਨਾ, ਫੀਟਿੰਗ ਆ, ਉਹ ਵੀ ਰਾਜੀ ਆ ਯਾਰ ਹਨਾ।
ਹਾਂਜੀ, ਹਾਂ ਲੇਵਾ ਪੂਰੀ ਫਿਟਿੰਗ ਵਾਲਾ ਜੀ, ਜਾਨ ਜੂਨ ਬਹੁਤ ਆ, ਭਲੀ ਬਹੁਤ ਰਾਜੀ ਫੁੱਲ ਆ ਜੀ ਬੜ।
ਹਾਂ, ਜੌੜੀ ਚੂੜੀ ਬਹੁਤ ਆ ਤਾਹਾਂ ਤੋਂ ਵੀ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਜੀ ਇਹਦਾ ਵੀ।
ਖੋਲਿਓ ਬਾਈ ਤੋਰੇ। ਹੂੰ
ਹੋਰ
ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਕੱਦ ਵੱਡ ਵੀ ਚੰਗਾ, ਸਮੀ ਪਲੀ ਆ ਬੈਠ। ਕੀ ਮੁੱਲ ਆ ਬਈ ਇਹਦਾ?
ਹੈ ਪੁੱਤ। ਬਾਈ ਜੀ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਸ ਛੋਟ ਛੱਪੜਾ ਕਰ ਲਾਂਗੇ।
ਅਠਵੰਜਾ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹੋਰ
ਚੰਗੀ ਆ ਬੜ, ਸੁਨੱਖੀ ਆ ਬਈ,
ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜਿਹਦਾ, ਕੋਈ ਚੱਕਰ ਹੀ ਨਹੀਂ ਹੈ, ਜਿਵੇਂ ਮਰਜ਼ੀ ਬੈਠੇ ਰਹੋ ਜੀ, ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਚੱਲਣ ਲੈ ਬਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਬਾਕੀ ਆਹ ਥਣ ਥੁਣ ਦਿਖਾ ਦਿਓ ਜੀ, ਸਾਈਡ ਤੋਂ ਦਿਖਾ ਦਿਓ ਥਣ ਥੁਣ, ਐ ਨਹੀਂ ਗੱਲ ਕੋਈ।
ਹੂੰ ਕਿਆ ਬਾਤ, ਕਿਆ ਬਾਤ, ਸਹੀ ਗੱਲ ਆ,
ਥਣ ਥੁਣ ਪੂਰਾ ਚੰਗਾ ਲੱਗੇ, ਮੁੱਠੀ ਮੁੱਠੀ ਦਾ ਥਣ ਆ, ਚਾਰੇ ਇੱਕੋ ਜਿਹਾ ਥਣ ਆ, ਇੱਕੋ ਜਿਹੀ ਗਿੱਠੀ ਤੇ। ਬਾਕੀ ਜਾਨ ਬਹੁਤ ਹੈ ਜੀ।
ਜਾਨ ਬਹੁਤ ਆ। ਅੱਗੇ ਬਈ ਸੱਤ ਨੰਬਰ, ਪਹਿਲਾ ਸੂਆ, ਕਿੰਨੇ ਦਿਨ ਲੈਂਦੀ ਆ ਬਾਈ?
ਬਾਈ ਇਹ ਪਹਿਲਾ ਸੂਆ ਸੂੰਦੀ ਹੈਗੀ। ਹਾਂਜੀ, ਪੂਰੀ ਬਰੀਡ ਵਾਲੀ ਬੱਚੀ ਹੈ ਪੂਰੀ। ਬਸ ਪੰਜ ਛੇ ਕੁ ਦਿਨਾਂ ਦੀ ਇਹਨੇ ਲੈਣੀ ਜੀ।
ਪੰਜ ਤੋਂ ਛੇ ਦਿਨ ਲੈਂਦੀ ਆ ਕਰਮ ਵਾਲੀ।
ਹਾਂ ਹਾਂ, ਬਾਕੀ ਢਿੱਲਾਂ ਢੁੱਲਾਂ ਵੇਖੋ ਜੀ ਹਲੇ ਕਿੰਨੀਆਂ ਬਰੀਕ ਲਿਆ ਦੀ ਚਮੜੀ ਜੀ, ਦੇਖੋ ਲੈ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਹਨਾ ਸਾਰੀਆਂ। ਲੈ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ। ਥਣ ਦੇਖੋ, ਥਣ ਬੜਾ ਕਮਾਲ ਦਾ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਬਰੀਕੀ ਚ ਬਹੁਤ ਪਈ ਆ।
ਲੈ ਜੀ, ਲਓ ਜੀ। ਬਹੁਤ ਬਣਾਉਣੀ ਹਲੇ ਤਾਂ, ਮਤਲਬ ਰੂੰ ਵਰਗਾ ਪਿਆ ਜੀ ਪੋਲਾ, ਬਰੀਕੀ ਵਾਲੀ ਹੈ ਜੀ, ਵਾਲੀ ਬਰੀਕੀ ਵਾਲੀ ਬੜੀ।
ਸਹੀ ਗੱਲ ਆ। ਹੂੰ ਕੱਚੀ ਕੱਚੀ ਆ, ਦਿਨ ਲੈਂਦੀ ਆ ਹਜੇ। ਉਹਦੇ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੈਣਾ ਇਹਨੇ। ਥਣ ਲੇਵਾ ਬੜਾ ਚੰਗਾ। ਬਾਕੀ ਤੋਰਾ ਤਾਰਾ ਦਿਖਾਉਂਦੇ ਆ, ਤੋਰਾ ਤਾਰਾ ਦੇਖੋ ਬਈ ਬੈਠ ਦਾ। ਕੀ ਮੁੱਲ ਆ ਜੀ ਇਹਦਾ?
ਬਾਈ ਜੀ ਤਰੇਹਠ ਹਜ਼ਾਰ ਦੀ ਬੱਚੀ ਦੇਵਾਂਗੇ।
ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕੋਈ ਛੋੜ ਛੱਪੇ ਦਾ ਕਰ ਲਾਂਗੇ, ਪਰ ਬੱਚੀ ਚੀਜ਼ ਹੈ ਜੀ ਇੱਕ।
ਠੀਕ ਆ, ਸਹੀ ਗੱਲ ਆ ਬਈ।
ਬੱਚੀ
ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ।
ਬੱਚੀ ਨੇ ਸੇਵਾ ਵਾਲੇ ਬੰਦੇ ਕੋਲੇ ਵੀਹ ਤੋਂ ਪਲੱਸ ਚੱਲਣਾ ਜੀ ਦੁੱਧ ਤੇ, ਪੂਰੀ ਬਰੀਡ ਵਾਲੀ ਹੈ ਜੀ।
ਹੂੰ ਸਹੀ ਗੱਲ ਆ ਬਈ। ਬਸ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੂਗਾ ਜੀ।
ਜਾਂ ਗਾਂ ਨੂੰ ਵੀ ਬੰਦੇ ਕੋਲੇ ਸੇਵਾ ਵਾਲੇ ਕੋਲੇ ਹੋਈ ਕਿ ਜੀ ਪੂਰੇ ਲੱਖ ਦੀ ਵਹਿੜ ਹੈ ਜੀ, ਬੰਦਾ ਸਾਂਭ ਲਈ, ਇੰਨੀ ਜਾਤ ਪਾਤ ਆ ਵਹਿੜ ਦੀ।
ਪ੍ਰਿੰਟ ਹੂੰ ਸਹੀ ਗੱਲ ਆ ਬਈ। ਹੂੰ ਪ੍ਰਿੰਟ ਬਹੁਤ ਚੰਗਾ ਨਾ ਬੈਡ ਦਾ।
ਫਾਰਮਾਂ ਚੋਂ ਮਿਲਦੀਆਂ ਜੀ ਇਹੋ ਜਿਹੇ ਵਹਿੜਾਂ, ਹੁਣ ਨੀ ਮਤਲਬ ਆਮ ਮਿਲਦੀ, ਵਾਲੀਆਂ ਬਰੀਕੀਆਂ ਜੀ ਲੈ।
ਸਹੀ ਗੱਲ ਆ ਬਈ, ਕਿਆ ਬਾਤ ਆ। ਹੂੰ
ਇੰਨਾ ਪਹਿਲਾਂ ਨੂੰ ਲੇਵਾ ਨਹੀਂ ਲੱਗਦਾ ਜੀ, ਵੀ ਟਾਈਟ ਜੇ ਹੁੰਦੇ ਆ ਲੇਵੇ ਮੰਨ ਲਾ।
ਸਹੀ ਗੱਲ ਆ ਬਈ।
ਪੂਰੀ ਠੰਡੀ ਆ, ਬੇਸ਼ੱਕ ਐ ਜਵਾਕ ਬਹਿ ਜੇ, ਕੋਈ ਚੱਕਰ ਨਹੀਂ।
ਹੂੰ ਠੀਕ ਆ ਬਈ। ਅੱਗੇ ਬਈ ਲਾਸਟ ਤੇ ਆਪਣੇ ਫਾਰਮ ਦੀ ਬੈਡ।
ਇਹ ਆਪਣੇ ਫਾਰਮ ਦੀ ਘਰ ਦੀ ਵਹਿੜ ਜੀ।
ਠੀਕ ਆ ਬਈ। ਕਿਹੜਾ ਸੂਆ ਸੂੰਦੀ?
ਇਹ ਪਲੂਣੀ ਹੈ ਜੀ, ਖੀਰੀ ਆ ਵਹਿੜ, ਬਾਈ ਮਹੀਨਿਆਂ ਦੀ ਉਮਰ ਹੈ ਇਹਦੀ।
ਅੱਛਾ, ਦੰਦਾਂ 'ਚ ਖੀਰੀ ਆ।
ਹਾਂ ਖੀਰੀ, ਚੈੱਕ ਕਰਕੇ ਲੈ ਕੇ ਜਾਏ ਬੰਦਾ, ਦੁੱਧ ਦੰਦ ਜੀ ਸਾਰੇ, ਕੋਈ ਦੰਦ ਸਿੱਟਿਆ ਵੀ ਨਹੀਂ ਹਲੇ,
ਠੀਕ ਆ। ਬਾਈ ਦੇ ਫਾਰਮ ਦੀ ਵੈੜ ਦੰਦਾਂ 'ਚ ਖੀਰੀ ਆ ਬਿਲਕੁਲ, ਕੱਦ ਚੰਗਾ, ਸਮੀ ਭਲੀ ਆਉ ਵੈੜ।
ਬਿਲਕੁਲ ਚੈੱਕ ਕਰਕੇ ਲਿਜਾਵੇ ਜੀ ਬੰਦਾ।
ਕਿੰਨੇ ਕਿੰਨੇ ਲੈਂਦੀ ਆ ਬਈ?
ਬਾਈ ਜੀ ਹਲੇ ਤਾਂ ਇਹ ਮੰਨ ਕੇ ਚੱਲੋ ਵੀ ਤੇਰਾਂ ਚੌਦਾਂ ਦਿਨ ਤਾਂ ਰਹਿੰਦੇ ਹੈਗੇ, ਗਾਂਹ ਪ੍ਰਮਾਤਮਾ ਨੂੰ ਪਤਾ ਦੋ ਚਾਰ ਦਿਨ ਵੱਧ ਘੱਟ ਲੈ ਜੇ ਪੰਜ ਚਾਰ ਹਨਾ, ਪਰ ਚੀਜ਼ ਆ, ਕਹਿ ਨਹੀਂ ਗੱਲ ਕੋਈ।
ਤੇਰਾਂ ਚੌਦਾਂ। ਸਹੀ ਗੱਲ ਆ ਬਈ। ਚੀਜ਼ ਆ ਇੱਕ ਤੇਰਾਂ ਚੌਦਾਂ ਦਿਨਾਂ ਦੀ ਬਾਈ ਕਹਿੰਦਾ ਕੱਚੀ ਆ, ਫਾਰਮ ਦੀ ਵੈੜ ਆ ਬਾਈ।
ਹਾਂਜੀ, ਠੰਡੀ ਠੁੰਡੀ ਜਿਵੇਂ ਮਰਜ਼ੀ ਹੁਣੀ ਬੈਠੇ ਰਹੋ ਥੱਲੇ, ਜਿਵੇਂ ਅੱਜ ਹੀ ਬੰਨੀ ਆਪਾਂ, ਕੋਈ ਇਹਨੂੰ ਦਿੱਕਤ ਨਹੀਂ ਕਿਸੇ ਵੀ ਗੱਲ ਦੀ।
ਆਰਡਰ ਦੇਖੋ ਆਰਡਰ। ਹੂੰ ਹੂੰ ਸਹੀ ਗੱਲ ਹੈ।
ਲੈ ਕਿੰਨੀ ਸਫਾਈ ਹੈ ਜੀ ਇਹਦਾ, ਮਤਲਬ ਇੰਨਾ ਕਰ ਦੇਣਾ ਜੀ ਜੁਗਾੜ ਨੇ ਬਹੁਤ ਲਤੂਰ ਵਾਲੀ ਕੁਆਲਿਟੀ ਹੈਗਾ ਕਿਹੜਾ ਕੋਈ
ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ। ਅੱਛਾ ਠੀਕ ਆ ਬਾਈ। ਆ ਸੀਮਨ ਪਤਾ ਬਾਈ ਕਿਹੜੇ ਦੀ ਹੈ ਇਹ?
ਬਈ। ਸੀਮਨ ਕਾ ਇਹ ਦੋ ਤਿੰਨ ਵਾਰ ਡਾਕਟਰ ਬਦਲ ਗਿਆ ਸੀਗਾ ਤੇ ਆਪਣੇ ਧਿਆਨ ਚ ਨਹੀਂ ਵੀ ਕਿਹੜਾ ਕੀ ਤੋਂ ਲੱਗਿਆ ਹੋਇਆ, ਤੁਹਾਨੂੰ ਕਹਿ ਦਈਏ ਆਪਾਂ ਲਿਖਿਆ ਹੈ ਨਹੀਂ ਕਿਸੇ ਦਾ।
ਠੀਕ ਆ। ਹੂੰ, ਠੀਕ ਆ।
ਦੋ ਤਿੰਨ ਡਾਕਟਰ ਆਉਂਦੇ ਸੀਗੇ, ਧਿਆਨ ਚ ਨਹੀਂ ਗੱਲ, ਐਵੇਂ ਆਪਾਂ ਝੂਠ ਮਾਰਨਾ ਨਹੀਂ ਗੱਲ ਦਾ।
ਠੀਕ ਆ। ਹੂੰ, ਖੋਲਿਓ ਬਈ, ਤੋਰਿਓ।
ਸੀਮਨ ਬਾਰੇ ਨਹੀਂ ਆਪਾਂ ਨੂੰ ਪਤਾ।
ਹਾਂ, ਵੈਸੇ ਚੰਗਾ ਹੀ ਲੱਗਿਆ ਉਹ।
ਹਾਂ, ਲੱਗ ਲਵਾਉਣੇ ਤਾਂ ਵੈਸੇ ਵਧੀਆ ਜੀ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਜਿਵੇਂ ਕਦੇ ਫਲਾਨਾ ਲੱਗਿਆ ਉਹ ਗੱਲ ਦਾ ਕੀ ਫਾਇਦਾ। ਨਾਸ ਨੂਸ ਦੇਖ ਲਓ, ਗੁਲਾਬੀ ਨਾਸ ਆ, ਫੇਸ ਕੁਆਲਿਟੀ ਐ ਨਹੀਂ ਗੱਲ ਕੋਈ।
ਹੂੰ, ਸਹੀ ਗੱਲ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ ਬਈ। ਬਸ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਅਡਰ ਜਿਹੜਾ ਕਮਾਲ ਦਾ ਤਿਆਰ ਕਰ ਲੂ। ਚੰਗੀ ਆ ਬਈ। ਵੱਡੀ ਗੱਲ ਆ ਜਿਹੜੀ ਦੰਦਾਂ ਚੋਂ ਖੀਰੀ ਆ, ਬੱਚੀ ਹੋਈ ਆ ਹਜੇ।
ਬਿਲਕੁਲ ਖੀਰੀ ਹੈ ਜੀ, ਕਹਿਣ ਦੀ ਗੱਲ ਨਹੀਂ, ਸਿੱਟਿਆ ਵੀ ਨਹੀਂ ਦੰਦ ਹਲੇ, ਮਤਲਬ ਵੀ ਚੱਕਣਾ ਦਾ ਕੀ ਕਰਾ, ਦੁੱਧ ਦੰਦ ਆ ਜੀ।
ਹੂੰ, ਠੀਕ ਆ। ਬੱਚੀ ਹੋਈ ਆ ਹਜੇ, ਕੱਦ ਕਰੂਗੀ ਬਈ, ਲੇਵਾ ਲੂਵਾ ਦਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ, ਨਿਖਰੂਗੀ ਬਹੁਤ। ਬਾਈ ਨੇ ਦੱਸਿਆ ਵੀ ਲੇਵਾ ਬਣਾਉਂਦੀ ਬਹੁਤ ਆ ਇਹਦੀ ਬਰੀਡ ਆ ਜਿਹੜੀ, ਮਾਵਾਂ ਦੇ ਜਿਹੜੇ ਰਿਕਾਰਡ ਨੇ ਉਹ ਵੀ ਚੰਗੇ ਹੋਣਗੇ ਹਨਾ ਬਾਈ?
ਹਾਂ, ਇਹਦਾ ਮਾਂ ਦਾ ਛੱਤੀ ਲੀਟਰ ਦਾ ਰਿਕਾਰਡ ਹੈ ਜੀ।
ਛੱਤੀ ਲੀਟਰ ਦਾ।
ਹਾਂਜੀ
ਠੀਕ ਆ ਬਾਈ, ਤੇ ਕੀ ਮੁੱਲ ਆ ਫਿਰ ਜਾਇਜ਼ ਯਾਰ?
ਬਾਈ ਜੀ, ਬਿਲਕੁਲ ਜਾਇਜ਼ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ ਅੱਜ, ਉਹ ਵੀ ਜਿਹੜੀ ਪੰਜ ਸੱਤ ਦਿਨ ਦੀ, ਦਸ ਦਿਨ ਦੀ ਕੱਚੀ ਆ, ਤਾਂ ਕਰਕੇ ਜੇ ਬੰਦੇ ਨੇ ਵੇਚਣੀ ਆ ਪੂਰੀ ਵਧੀਆ ਕਮਾਈ ਦੇਊਗੀ ਗਾਂ ਵੀ ਅਗਲੇ ਨੂੰ।
ਠੀਕ ਆ, ਮਾਨਤਾਨ ਹੋ ਜੂ। ਹੂੰ ਹੂੰ, ਸਹੀ ਗੱਲ ਆ ਬਾਈ।
ਬਾਕੀ ਆਹ ਦੇਖੋ ਜੀ, ਸਫਾਈ ਨਹੀਂ ਕਰਨੀ ਹੁੰਦੀ ਜੀ, ਢਿੱਲਾਂ ਢੁੱਲਾਂ ਦੇਖ ਲਓ, ਇੱਕ ਨੰਬਰ ਲੇਵਾ ਸਾਰਾ।
ਸਫਾਈ ਨਹੀਂ ਨੇ, ਢਿੱਲਾਂ ਢੁੱਲਾਂ ਬਹੁਤ ਪਈਆਂ। ਮੁੱਲ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊ।
ਇਹ ਤਾਂ ਬਹੁਤ ਵੱਡੀ ਹੋਏ ਨੇ ਜਦੋਂ ਦੋਂਦੀ ਹੁਣ, ਬਹੁਤ ਡਬਲ ਬੈਡ ਬਣ ਜਾਣੀ।
ਹਾਂ, ਉਦੋਂ ਤਾਂ ਉਮਰ ਬਹੁਤ ਕਰਦੀ।
ਪਹਿਲਾਂ ਉਮਰ ਦੀ ਬਾਈ ਮਹੀਨੇ ਉਮਰ ਹੈ ਜੀ।
ਠੀਕ ਆ ਬਾਈ, ਨਗ ਸੀ ਭਰਾ ਕੋਲੇ ਬਈ ਅੱਠ, ਅੱਠ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।